ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਖੇਤੀਬਾੜੀ ਦਾ ਇੱਕ ਪੁਰਾਤਨ ਸੰਦ ਦਿਖਾਉਣਾ, ਜੋ ਕਿ ਪਹਿਲੇ ਸਮਿਆਂ 'ਚ ਕਿਸਾਨ ਵੀਰ ਵਰਤਦੇ ਹੁੰਦੇ ਸੀ। ਸੋ ਮੇਰੇ Punjabi Virsa Vlogs ਨੂੰ ਐਂਡ ਤੱਕ ਜ਼ਰੂਰ ਦੇਖਣਾ, ਹੋ ਸਕੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਚਲੋ ਫਿਰ ਦਿਖਾਉਣਾ ਤੁਹਾਨੂੰ ਅੱਜ ਇੱਕ ਹੋਰ ਪੁਰਾਤਨ ਚੀਜ਼ ਜੋ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਲਓ ਜੀ, ਇਹ ਆ ਉਹ ਪੁਰਾਤਨ ਚੀਜ਼। ਇਹ ਖੇਤੀਬਾੜੀ ਦਾ ਇੱਕ ਪੁਰਾਤਨ ਸੰਦ ਆ, ਜੋ ਕਿਸਾਨ ਵੀਰ ਪੁਰਾਣੇ ਵੇਲਿਆਂ 'ਚ ਵਰਤਦੇ ਹੁੰਦੇ ਸੀ। ਇਹਨੂੰ ਪੱਖੀ ਕਹਿੰਦੇ ਨੇ। ਇਹ ਪੱਖੀ ਜੋ ਇੰਜਣ ਹੁੰਦੇ ਸੀ ਅੱਗੇ, ਪੀਟਰ ਇੰਜਣ ਹੁੰਦੇ ਸੀ, ਜਿਨ੍ਹਾਂ ਨਾਲ ਖੂਹੀਆਂ 'ਚੋਂ ਪਾਣੀ ਕੱਢਿਆ ਜਾਂਦਾ ਸੀ ਅਤੇ ਹੋਰ ਕੰਮ ਲਈ ਵਰਤੇ ਜਾਂਦੇ ਸੀ, ਉਹਨਾਂ ਇੰਜਣਾਂ ਨੂੰ ਠੰਡਾ ਰੱਖਣ ਲਈ ਇਹ ਪੱਖੀ ਨਾਲ ਉਹ ਇੰਜਣਾਂ 'ਚ ਪਾਣੀ ਪਹੁੰਚਾਇਆ ਜਾਂਦਾ ਸੀ। ਸੋ ਇਹ ਸੰਦ ਇੰਜਣ ਦੇ ਨਾਲ ਫਿੱਟ ਕੀਤਾ ਹੁੰਦਾ ਸੀ, ਜਿਹੜਾ ਕਿ ਇੰਜਣ ਵਿੱਚ ਪਾਣੀ ਪਹੁੰਚਾਉਂਦਾ ਹੁੰਦਾ ਸੀ। ਇਹਨੂੰ ਪੱਖੀ ਕਹਿੰਦੇ ਨੇ। ਜਿੱਧਰਲੇ ਪਾਸੇ ਇੰਜਣ ਦਾ ਹੱਥੀ ਪੈਂਦੀ ਆ, ਜਿਸ ਤੋਂ ਆਪਾਂ ਸਟਾਰਟ ਕਰਦੇ ਹਾਂ ਹੱਥੀ ਪਾ ਕੇ, ਉੱਧਰਲੇ ਪਾਸੇ ਇੱਕ ਛੋਟੀ ਪੁਲੀ ਪਾਈ ਹੁੰਦੀ ਸੀ ਇਸ ਤਰ੍ਹਾਂ ਦੀ, ਅਤੇ ਉਸ ਪੁਲੀ ਉੱਤੇ ਇੱਕ ਛੋਟੀ ਪੱਟੀ ਹੁੰਦੀ ਸੀ ਪਤਲੀ ਜਿਹੀ, ਉਹ ਚੜ੍ਹਾ ਕੇ ਫਿਰ ਇੱਧਰ ਇਸ ਪੱਖੀ ਉੱਤੇ ਪੱਟੀ ਪਾ ਦਿੰਦੇ ਸੀ ਅਤੇ ਫਿਰ ਜਦੋਂ ਇਹ ਘੁੰਮਦਾ ਸੀ ਤਾਂ ਇਹ ਪਾਣੀ ਇੰਜਣ ਵਿੱਚ ਪਹੁੰਚਾ ਦਿੰਦੀ ਸੀ। ਜਿਹੜੇ ਆਹ ਦੋ ਪੈਪ ਲੱਗੇ ਨੇ, ਇੱਕ ਇਹ ਲੱਗਿਆ ਹੋਇਆ ਅਤੇ ਇੱਕ ਇਹ ਲੱਗਿਆ ਹੋਇਆ। ਜਿਹੜਾ ਇਹ ਵਾਲਾ ਪੈਪ ਆ, ਇਹ ਜਾਂ ਤਾਂ ਜਿਹੜੀ ਨਾਲ ਹੁੰਦੀ ਤੀ ਪਾਣੀ ਵਾਲੀ ਖੂਹ 'ਚ ਲੱਗੀ ਹੁੰਦੀ, ਉਹਦੇ ਨਾਲ ਜੋੜਿਆ ਜਾਂਦਾ ਸੀ ਪੈਪ ਲਾ ਕੇ, ਜਾਂ ਫਿਰ ਕੋਈ ਢੋਲ ਵਗੈਰਾ ਪਾਣੀ ਦਾ ਭਰ ਕੇ ਉਸ ਨਾਲ ਇਸ ਦਾ ਕਨੈਕਸ਼ਨ ਕਰ ਦਿੱਤਾ ਜਾਂਦਾ ਸੀ। ਫਿਰ ਇੱਥੋਂ ਇਹ ਪੱਖੀ ਪਾਣੀ ਖਿੱਚ ਕੇ ਇਹ ਦੂਸਰੇ ਪੈਪ ਰਾਹੀਂ ਬਾਹਰ ਕੱਢਦੀ ਹੁੰਦੀ ਸੀ ਅਤੇ ਇੱਥੋਂ ਪਾਣੀ ਇੱਕ ਪੈਪ ਪਾ ਕੇ ਪਲਾਸਟਿਕ ਦਾ ਇੰਜਣ ਵਿੱਚ, ਇੰਜਣ ਦੇ ਨਾਲ ਜੋੜਿਆ ਜਾਂਦਾ ਸੀ ਅਤੇ ਇੱਧਰੋਂ ਪਾਣੀ ਹੁੰਦਾ ਹੋਇਆ ਇੰਜਣ ਵਿੱਚ ਚਲਿਆ ਜਾਂਦਾ ਸੀ। ਸੋ ਇਸ ਤਰ੍ਹਾਂ ਇਹ ਪੱਖੀ ਕੰਮ ਕਰਦੀ ਹੁੰਦੀ ਸੀ। ਪਟਾ ਲਾਹੇ ਬਗੈਰ ਜੇ ਇਹਨੂੰ ਬੰਦ ਕਰਨਾ ਹੁੰਦਾ ਸੀ ਤਾਂ ਪਟੇ ਨੂੰ ਇੱਧਰਲੀ ਸਾਈਡ ਚੜ੍ਹਾ ਦਿੱਤਾ ਜਾਂਦਾ ਸੀ, ਫਿਰ ਇਹ ਫਰੀ ਹੋ ਜਾਂਦਾ ਸੀ। ਆਹ ਦੇਖੋ, ਆਹ ਹਿੱਲਦਾ ਨਹੀਂ ਇਹਦਾ, ਫਿਰ ਘੁੰਮਦਾ ਨਹੀਂ ਇਹਦਾ ਆਹ ਰਾਡ। ਜੇ ਇਹ 'ਤੇ ਚੜ੍ਹਾਉਂਦੇ ਸੀ ਫਿਰ ਇਹ ਘੁੰਮਦੀ ਸੀ। ਇਸ ਤਰ੍ਹਾਂ ਜੇ ਬੰਦ ਕਰਨਾ ਹੁੰਦਾ ਤਾਂ ਇਸ 'ਤੇ ਚੜ੍ਹਾ ਦਿੱਤਾ ਜਾਂਦਾ, ਜੇ ਚਲਾਉਣਾ ਹੁੰਦਾ, ਪੱਖੀ ਚਲਾਉਣੀ ਹੁੰਦੀ ਤਾਂ ਪਟਾ ਇਸ ਸਾਬਟ ਉੱਤੇ ਚੜ੍ਹਾ ਦਿੱਤਾ ਜਾਂਦਾ ਸੀ। ਸੋ ਥੱਲੇ ਆਹ ਗਲੀਆਂ ਕੱਢੀਆਂ ਹੋਈਆਂ ਨੇ, ਇਹ ਥੱਲੇ ਲੱਕੜ ਵਿੱਚ ਜਾਂ ਹੋਰ ਕਿਸੇ ਵਿੱਚ ਕਿੱਲ ਪਾ ਕੇ ਫਿੱਟ ਕਰ ਦਿੱਤਾ ਜਾਂਦਾ ਸੀ ਇਹਨੂੰ ਪੱਖੀ ਨੂੰ, ਤਾਂ ਕਿ ਹਿੱਲੇ ਨਾ ਅਤੇ ਇਹਦੀ ਅਲਾਈਨਮੈਂਟ ਬਣੀ ਰਹੇ। ਸੋ ਇੱਕ ਵੱਡੇ ਪੱਖੇ ਵੀ ਹੁੰਦੇ ਸੀ ਜੋ ਖੂਹ ਦੇ ਵਿੱਚ, ਖੂਹੀ ਦੇ ਵਿੱਚ ਥੱਲੇ ਰੱਖੇ ਜਾਂਦੇ ਸੀ, ਬਿਲਕੁਲ ਇਸੇ ਤਰ੍ਹਾਂ ਦੇ ਹੁੰਦੇ ਸੀ। ਉਹ ਸਾਈਜ਼ ਵਿੱਚ ਵੱਡੇ ਹੁੰਦੇ ਸੀ, ਉਹ ਖੂਹ 'ਚ ਥੱਲੇ ਰੱਖੇ ਜਾਂਦੇ ਸੀ, ਜਿੱਥੋਂ ਇੰਜਣ ਨਾਲ ਪਟਾ ਚੜ੍ਹਾ ਕੇ ਜੋੜਿਆ ਜਾਂਦਾ ਸੀ ਅਤੇ ਜਦੋਂ ਇੰਜਣ ਉਹਨੂੰ ਪੱਖੇ ਨੂੰ ਘੁਮਾਉਂਦਾ ਸੀ ਤਾਂ ਪਾਣੀ ਬਾਹਰ ਨਿਕਲਦਾ ਸੀ। ਸੋ ਜਿਹੜੀਆਂ ਇਹ ਪੱਖੀਆਂ ਨੇ, ਇਹ ਪੱਖੀਆਂ ਇੰਜਣ ਵਿੱਚ ਪਾਣੀ ਪਹੁੰਚਾਉਣ ਦੇ ਕੰਮ ਆਉਂਦੀਆਂ ਸੀ, ਇੰਜਣ ਨੂੰ ਠੰਡਾ ਰੱਖਦੀਆਂ ਸੀ ਪਾਣੀ, ਜਦੋਂ ਪਾਣੀ ਪਹੁੰਚਦਾ ਸੀ। ਸੋ ਅੱਜ ਕੱਲ੍ਹ ਇਹ ਸੰਦ ਵੀ ਕਿਸਾਨਾਂ ਦੇ ਘਰਾਂ ਵਿੱਚੋਂ ਅਲੋਪ ਹੋ ਗਿਆ, ਕਿਉਂਕਿ ਹੁਣ ਨਾ ਇੰਜਣ ਰਹੇ ਨੇ, ਫਿਰ ਇਹਨਾਂ ਪੱਖੀਆਂ ਦਾ ਵੀ ਕੀ ਕੰਮ ਸੀ। ਸੋ ਇਹ ਪੱਖੀਆਂ ਵੀ ਹੁਣ ਕਬਾੜੀਆਂ ਦੀਆਂ ਦੁਕਾਨਾਂ 'ਤੇ ਪਹੁੰਚ ਗਈਆਂ ਨੇ।
ਸੋ ਇਹਨੂੰ ਪੱਖੀ ਕਹਿੰਦੇ ਨੇ ਜੀ। ਪੁਰਾਣੇ ਵੇਲਿਆਂ ਵਿੱਚ ਕਿਸਾਨ ਵੀਰ ਇਹਨਾਂ ਪੱਖੀਆਂ ਨੂੰ ਵਰਤਦੇ ਹੁੰਦੇ ਸੀ। ਸੋ ਅੱਜ ਕੱਲ੍ਹ ਬਿਜਲੀ ਨਾਲ ਚੱਲਣ ਵਾਲੀਆਂ ਮੋਟਰਾਂ ਆ ਗਈਆਂ ਨੇ, ਜੋ ਪਾਣੀ ਨੂੰ ਧਰਤੀ ਹੇਠੋਂ ਬਾਹਰ ਕੱਢਦੀਆਂ ਨੇ। ਸੋ ਇਸ ਕਰਕੇ ਜਿਹੜਾ ਇਹ ਸੰਦ ਆ, ਇਹ ਸੰਦ ਵੀ ਅਲੋਪ ਹੋਣ ਕਿਨਾਰੇ ਆ। ਸੋ ਇਸੇ ਕਰਕੇ ਮੈਂ ਇਸ ਨੂੰ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ, ਤਾਂ ਕਿ ਇਸ ਨੂੰ ਅਲੋਪ ਹੋਣ ਤੋਂ ਬਚਾਇਆ ਜਾ ਸਕੇ ਅਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾਇਆ ਜਾ ਸਕੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਇਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦੇਣਾ ਜੀ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ। ਜੇ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਜੀ। ਆਉਣ ਵਾਲੇ ਬਲੌਗਾਂ ਵਿੱਚ ਤੁਹਾਨੂੰ ਕੋਈ ਹੋਰ ਪੁਰਾਤਨ ਚੀਜ਼ ਦਿਖਾਊਂਗਾ ਜੋ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਅੱਜ ਲਈ ਇੰਨਾ ਹੀ, ਕਿਸੇ ਦਿਨ ਫੇਰ ਮਿਲਾਂਗੇ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।